ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਬਾਈ ਪਹਿਲਾਂ ਤਾਂ ਆਹ ਵੀਰ ਨੂੰ ਦੋ ਸਾਰੇ ਜਾਣੇ ਵਧਾਈਆਂ ਕਮੈਂਟ ਕਰਕੇ। ਪਹਿਲਾਂ ਬਾਈ ਐਵੇਂ ਹੁੰਦਾ ਸੀ, ਪਰ ਬਾਈ ਨੇ ਹੁਣ ਗੁਰੂ ਦਾ ਬਾਣਾ ਪਾ ਲਿਆ, ਗੁਰੂ ਦੇ ਲੜ ਲੱਗ ਗਿਆ, ਅੰਮ੍ਰਿਤ ਛਕ ਲਿਆ।
ਬਾਬੇ ਦੀ ਮਿਹਰ ਹੋ ਗਈ, ਗੁਰੂ ਵਾਲੇ ਬਣ ਗਏ, ਅੰਮ੍ਰਿਤ ਛਕ ਲਿਆ।
ਬਾਈ ਨੂੰ ਜ਼ਰੂਰ ਵਧਾਈਆਂ ਦਿਓ ਯਾਰ, ਬਹੁਤ ਵਧੀਆ ਕੰਮ ਕੀਤਾ ਬਾਈ ਨੇ।
ਮੈਂ ਤੇ ਮੇਰੀ ਸਿੰਘਣੀ ਨੇ ਦੋਨਾਂ ਨੇ
ਆਪਾਂ ਵੀਡੀਓ ਬਾਈ ਉਹ ਪਾਉਣੇ ਹੁੰਦੇ ਜਿਹੜੀ ਲੋਕਾਂ ਦੇ ਹਿੱਤ ਵਿੱਚ ਹੋਵੇ, ਆਪਾਂ ਕੋਈ ਪ੍ਰਮੋਸ਼ਨ ਵਾਸਤੇ ਨਹੀਂ ਪਾਉਂਦੇ।
ਦਮਦਮਾ ਸਾਹਿਬ ਮਿਹਰ ਹੋ ਗਈ ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤਾਂ ਕਿ ਹੋਰ ਨੌਜਵਾਨ ਵੀ ਜੁੜ ਸਕਣ।
ਅੰਮ੍ਰਿਤ ਦੀ ਦਾਤ ਮਿਲ ਗਈ, ਸਿੰਘ ਬਣ ਗਏ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣ ਗਏ।
ਬਾਈ ਨੇ ਬਹੁਤ ਵਧੀਆ ਕੰਮ ਕੀਤਾ ਗਾ, ਬਾਈ ਨੂੰ ਵਧਾਈਆਂ ਜ਼ਰੂਰ ਦੇ ਦਿਓ ਤੇ ਕਮੈਂਟ ਕਰਕੇ ਜ਼ਰੂਰ ਵਧਾਈਆਂ ਦੇਣੀਆਂ ਨੇ ਬਈ।
ਦਿਓਗੇ ਵਧਾਈਆਂ?
ਧੰਨਵਾਦ ਜੀ। ਤੇ ਬਾਈ ਦੀ ਆਵਾਜ਼ ਸੁਣੋ ਅੱਗੇ ਬਾਈ ਕੀ ਕਹਿ ਰਿਹਾ ਜੀ।
ਵੱਡੀ ਕਿਰਪਾਨ ਵੀ ਛੇਤੀ ਪਾ ਲਾਂਗੇ। ਬਾਬੇ ਦੀ ਮਿਹਰ ਹੋ ਗਈ, ਗੁਰੂ ਵਾਲੇ ਬਣ ਗਏ, ਅੰਮ੍ਰਿਤ ਛਕ ਲਿਆ। ਮੈਂ ਤੇ ਮੇਰੀ ਸਿੰਘਣੀ ਨੇ ਦੋਨਾਂ ਨੇ ਦਮਦਮਾ ਸਾਹਿਬ ਮਿਹਰ ਹੋ ਗਈ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਅੱਜ ਅੰਮ੍ਰਿਤ ਦੀ ਦਾਤ ਮਿਲ ਗਈ, ਸਿੰਘ ਬਣ ਗਏ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣ ਗਏ। ਦਿਓਗੇ ਵਧਾਈਆਂ? ਵੱਡੀ ਕਿਰਪਾਨ ਵੀ ਛੇਤੀ ਪਾ ਲਾਂਗੇ।